ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਕਿ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਦੁੱਖ ਪਰੇਸ਼ਾਨੀ ਵਿੱਚ ਘਿਰੇ ਹੋਏ ਹੋ ਤੇ ਅੱਜ ਹੀ ਤੁਸੀਂ ਇਹ ਤਿੰਨ ਚੀਜ਼ਾਂ ਆਪਣੇ ਘਰ ਵਿੱਚੋਂ ਕੱਢ ਦਿੰਦੇ ਹੋ ਤਾਂ ਸੁਖੀ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਵੇਗੀ। ਤਾਂ ਸਾਧ ਸੰਗਤ ਜੀ, ਆਖਦੇ ਹਨ ਕਿ ਇਦਾਂ ਹੀ ਨਾ ਇੱਕ ਵਾਰ ਦੀ ਗੱਲ ਹੈ ਕਿ ਇੱਕ ਮਨੁੱਖ ਆਪਣੀ ਜ਼ਿੰਦਗੀ ਵਿੱਚ ਬੜਾ ਹੀ ਦੁਖੀ ਤੇ ਪਰੇਸ਼ਾਨ ਸੀ। ਉਹ ਮਨੁੱਖ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਜਾਂਦਾ ਹੈ, ਜੋ ਕਿ ਬਹੁਤ ਹੀ ਭਜਨ ਬੰਦਗੀ ਕਰਦੇ ਸਨ। ਕਹਿੰਦੇ ਕਿ ਉਹ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਆਪਣਾ ਸਾਰਾ ਦੁੱਖ ਦੱਸਦਾ ਹੈ ਤੇ ਕਿਹਾ ਕਿ ਸੰਤ ਜੀ, ਮੈਂ ਬੜਾ ਦੁਖੀ ਹਾਂ। ਸੰਤ ਜੀ ਨੇ ਕਿਹਾ ਕਿ ਭਾਈ, ਤੂੰ ਕਿਸ ਗੱਲੋਂ ਦੁਖੀ ਹੈ? ਕਿ ਤੇਰੇ ਜੀਵਨ ਵਿੱਚ ਕਿਸੇ ਚੀਜ਼ ਦੀ ਘਾਟ ਹੈ? ਤੇ ਕਹਿੰਦੇ ਕਿ ਉਹ ਮਨੁੱਖ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਮੇਰੇ ਜੀਵਨ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ, ਖਾਸ ਕਰਕੇ ਪੈਸਾ ਤਾਂ ਮਾਲਕ ਨੇ ਮੈਨੂੰ ਬੜਾ ਦਿੱਤਾ ਹੈ, ਮੇਰੇ ਕੋਲ ਬਹੁਤ ਧਨ ਦੌਲਤ ਹੈ, ਬਹੁਤ ਹੀ ਜ਼ਿਆਦਾ ਜ਼ਮੀਨ ਜਾਇਦਾਦ ਹੈ, ਪਰ ਮੈਂ ਫਿਰ ਵੀ ਅੰਦਰੋਂ ਸੁਖੀ ਨਹੀਂ ਹਾਂ। ਮੇਰੇ ਮਨ ਦੇ ਅੰਦਰ ਸਕੂਨ ਨਹੀਂ ਹੈ। ਮੈਂ ਹਰ ਵੇਲੇ ਚਿੰਤਾ ਤੇ ਪਰੇਸ਼ਾਨੀ ਨਾਲ ਘਿਰਿਆ ਰਹਿੰਦਾ ਹਾਂ, ਮੈਂ ਦੁਖੀ ਰਹਿੰਦਾ ਹਾਂ। ਪਰ ਸੰਤ ਜੀ, ਮੈਂ ਸੁਖੀ ਹੋਣਾ ਚਾਹੁੰਦਾ ਹਾਂ, ਕਿਉਂਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਨੂੰ ਰਾਤ ਨੂੰ ਨੀਂਦ ਪਤਾ ਨਹੀਂ ਕਿਉਂ ਨਹੀਂ ਆਉਂਦੀ, ਦਿਨ ਵੇਲੇ ਵੀ ਮੈਨੂੰ ਚੈਨ ਨਹੀਂ ਮਿਲਦਾ। ਕਿਰਪਾ ਕਰੋ ਮੈਨੂੰ ਕੋਈ ਐਸਾ ਮੰਤਰ ਦੱਸੋ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਮੈਂ ਸੁਖੀ ਹੋ ਜਾਵਾਂ। ਤਾਂ ਕਹਿੰਦੇ ਸੰਤ ਜੀ ਕਹਿਣ ਲੱਗੇ ਕਿ ਭਾਈ, ਸਾਡੇ ਕੋਲ ਐਸਾ ਮੰਤਰ ਹੈ ਜਿਹੜਾ ਤੈਨੂੰ ਸੁਖੀ ਕਰ ਸਕਦਾ ਹੈ, ਪਰ ਉਹ ਮੰਤਰ ਲੈਣ ਦੇ ਲਈ ਤੈਨੂੰ ਕੱਲ੍ਹ ਸਾਡੇ ਕੋਲ ਆਉਣਾ ਪੈਣਾ ਹੈ। ਕਹਿੰਦੇ ਉਹ ਮਨੁੱਖ ਉੱਥੋਂ ਚਲਿਆ ਜਾਂਦਾ ਹੈ। ਅਗਲਾ ਦਿਨ ਚੜ੍ਹਦਾ ਤਾਂ ਸਵੇਰੇ ਸਵੇਰ ਹੀ ਉਹ ਮਨੁੱਖ ਉਹਨਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਆ ਜਾਂਦਾ ਹੈ ਤੇ ਆ ਕੇ ਆਖਦਾ ਹੈ, ਬਾਬਾ ਜੀ, ਜਲਦੀ ਨਾਲ ਮੈਨੂੰ ਉਹ ਸੁਖੀ ਹੋਣ ਵਾਲਾ ਮੰਤਰ ਦੇ ਦਿਓ। ਸੰਤ ਜੀ ਕਹਿਣ ਲੱਗੇ ਕਿ ਉਹ ਮੰਤਰ ਤੈਨੂੰ ਏਦਾਂ ਨਹੀਂ ਮਿਲਣਾ, ਪਹਿਲਾਂ ਤੈਨੂੰ ਸਾਡੇ ਨਾਲ ਉਸ ਪਹਾੜੀ ਤੇ ਜਾਣਾ ਪੈਣਾ ਹੈ। ਕਹਿੰਦੇ ਉਹ ਮਨੁੱਖ ਸੰਤ ਜੀ ਦੇ ਨਾਲ ਪਹਾੜੀ ਤੇ ਜਾਣ ਲਈ ਤਿਆਰ ਹੋ ਗਿਆ, ਕਿਉਂਕਿ ਉਹ ਹਰ ਹਾਲ ਦੇ ਵਿੱਚ ਸੁਖੀ ਹੋਣਾ ਚਾਹੁੰਦਾ ਸੀ। ਕਹਿੰਦੇ ਸੰਤ ਜੀ ਨੇ ਇੱਕ ਥੈਲੇ ਵਿੱਚ ਤਿੰਨ ਇੱਟਾਂ ਬੰਨ੍ਹ ਲਈਆਂ ਤੇ ਉਸ ਮਨੁੱਖ ਦੇ ਸਿਰ ਤੇ ਰੱਖ ਦਿੱਤੀਆਂ। ਦੋਵੇਂ ਜਾਣੇ ਉਸ ਪਹਾੜੀ ਤੇ ਚੜ੍ਹਨ ਲੱਗੇ। ਹੁਣ ਕਹਿੰਦੇ ਕਿ ਸੰਤ ਜੀ ਅੱਗੇ ਅੱਗੇ, ਕਿਉਂਕਿ ਉਹ ਦੁਨੀਆਂਦਾਰੀ ਦੇ ਕਰਮਾਂ ਦੇ ਨਾਲੋਂ ਉੱਪਰ ਸਨ ਤੇ ਪਹਿਲਾਂ ਹੀ ਉਹ ਰਹਿਤ ਸਨ, ਮਨ ਵਿੱਚ ਪਰਮ ਪਿਤਾ ਪਰਮਾਤਮਾ ਜੀ ਦੀ ਭਗਤੀ ਕਰਦੇ ਸਨ। ਪਰ ਇਹ ਮਨੁੱਖ ਤਾਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਦੁਖੀ ਸੀ।
ਦੂਸਰਾ ਇਹਦੇ ਸਿਰ ਤੇ ਉੱਤੇ ਬਹੁਤ ਜ਼ਿਆਦਾ ਭਾਰ ਜਿਹੜਾ ਸੰਤ ਜੀ ਨੇ ਲਦਾ ਦਿੱਤਾ ਸੀ, ਉਹਦੇ ਕਰਕੇ ਬੜਾ ਤੰਗ ਹੋ ਗਿਆ, ਜਿਸ ਕਰਕੇ ਉਹ ਕਾਫੀ ਪਿੱਛੇ ਰਹਿ ਜਾਂਦਾ ਹੈ। ਕਹਿੰਦੇ ਸੰਤ ਜੀ ਨੇ ਉਹਨੂੰ ਤਿੰਨ ਚਾਰ ਵਾਰ ਕਿਹਾ, ਭਾਈ ਛੇਤੀ ਛੇਤੀ ਚੱਲ। ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਮੈਨੂੰ ਭਾਰ ਲੱਗ ਰਿਹਾ ਹੈ, ਇਸ ਨੂੰ ਮੈਂ ਹੌਲੀ ਹੌਲੀ ਤੁਰ ਰਿਹਾ ਹਾਂ, ਮੇਰੇ ਨਾਲ ਛੇਤੀ ਤੁਰਿਆ ਨਹੀਂ ਜਾਂਦਾ। ਸੰਤ ਜੀ ਨੇ ਪਿੱਛੇ ਮੁੜ ਕੇ ਵੇਖਿਆ ਤੇ ਕਿਹਾ, ਚੱਲ ਇੰਜ ਕਰ, ਜੇ ਤੈਨੂੰ ਭਾਰ ਲੱਗਦਾ ਨਾ ਤੂੰ ਥੈਲੇ ਦੇ ਵਿੱਚੋਂ ਇੱਕ ਕੱਢ ਇੱਟ ਤੇ ਉਹਨੂੰ ਬਾਹਰ ਸੁੱਟ ਦੇ। ਕਹਿੰਦੇ ਉਹਨੇ ਉੱਦਾਂ ਹੀ ਕੀਤਾ ਵੀ ਇੱਕ ਇੱਟ ਕੱਢ ਕੇ ਜਿਹੜੀ ਸੀ ਉਹ ਪਹਾੜੀ ਦੇ ਉੱਤੇ ਸੁੱਟ ਦਿੱਤੀ ਤੇ ਦੂਸਰੀਆਂ ਦੋਵੇਂ ਇੱਟਾਂ ਫਿਰ ਤੋਂ ਸਿਰ ਤੇ ਚੁੱਕ ਕੇ ਤੁਰ ਪਿਆ। ਕਹਿੰਦੇ ਉਹ ਮਨੁੱਖ ਦਾ ਕੁਝ ਭਾਰ ਤਾਂ ਹੌਲਾ ਹੋ ਗਿਆ, ਪਰ ਛੇਤੀ ਉਹ ਫਿਰ ਥੱਕ ਗਿਆ। ਦੂਜਾ ਉਹਦੇ ਮਨ ਵਿੱਚ ਇਹ ਵੀ ਚੱਲ ਰਿਹਾ ਸੀ, ਜੇਕਰ ਬਾਬਾ ਜੀ ਨੇ ਇਸ ਇੱਟ ਨੂੰ ਰਸਤੇ 'ਚ ਹੀ ਸੁੱਟਣਾ ਸੀ ਤਾਂ ਪਹਿਲਾਂ ਮੇਰੇ ਸਿਰ ਤੇ ਕਿਉਂ ਚੁਕਾਈ। ਕਹਿੰਦੇ ਕਿ ਇੱਦਾਂ ਹੀ ਸੋਚਦਾ ਹੋਇਆ ਹੌਲੀ ਹੌਲੀ ਬਾਬਾ ਜੀ ਦੇ ਪਿੱਛੇ ਜਾ ਰਿਹਾ ਸੀ। ਬਾਬਾ ਜੀ ਨੇ ਫਿਰ ਕਿਹਾ ਕਿ ਭਾਈ ਭਲਿਆ ਪੁਰਖਾ, ਜਲਦੀ ਚੱਲ, ਇੱਦਾਂ ਤਾਂ ਆਪਾਂ ਬਹੁਤ ਲੇਟ ਪਹੁੰਚਾਂਗੇ। ਕਹਿੰਦੇ ਕਿ ਉਸ ਮਨੁੱਖ ਨੇ ਕਿਹਾ, ਬਾਬਾ ਜੀ ਤੁਸੀਂ ਤਾਂ ਖਾਲੀ ਹੱਥ ਜਾ ਰਹੇ ਹੋ, ਮੇਰੇ ਸਿਰ ਦੇ ਉੱਪਰ ਇੰਨਾ ਭਾਰ ਹੈ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ। ਤੇ ਕਹਿੰਦੇ ਬਾਬਾ ਜੀ ਨੇ ਕਿਹਾ, ਅੱਛਾ ਤੈਨੂੰ ਅਜੇ ਵੀ ਭਾਰ ਲੱਗ ਰਿਹਾ ਹੈ। ਬਾਬਾ ਜੀ ਨੇ ਇੱਕ ਇੱਟ ਹੋਰ ਬਾਹਰ ਕੱਢ ਕੇ ਸੁੱਟਣ ਲਈ ਕਹਿ ਦਿੱਤਾ। ਕਹਿੰਦੇ ਉਸ ਮਨੁੱਖ ਨੇ ਉਹ ਇੱਟ ਵੀ ਕੱਢ ਕੇ ਬਾਹਰ ਸੁੱਟ ਦਿੱਤੀ ਤੇ ਹੁਣ ਇੱਕ ਇੱਟ ਸਿਰ ਤੇ ਚੁੱਕ ਕੇ ਤੁਰ ਪਿਆ। ਪਰ ਇਹਦਾ ਭਾਰ ਵੀ ਬਹੁਤ ਲੱਗ ਰਿਹਾ ਸੀ, ਕਿਉਂਕਿ ਇੱਟ ਤਾਂ ਚੜ੍ਹਾਈ ਚੜ੍ਹਨੀ, ਉੱਪਰੋਂ ਸਿਰ ਦੇ ਉੱਤੇ ਭਾਰ। ਤੇ ਇਹਨੇ ਫਿਰ ਥੋੜ੍ਹੀ ਦੇਰ ਬਾਅਦ ਕਿਹਾ, ਬਾਬਾ ਜੀ ਮੈਨੂੰ ਇਹਦਾ ਵੀ ਬੜਾ ਭਾਰ ਲੱਗ ਰਿਹਾ ਹੈ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਕਿ ਇੰਜ ਕਰ, ਤੂੰ ਇਹ ਵੀ ਇੱਟ ਬਾਹਰ ਸੁੱਟ ਦੇ। ਕਹਿੰਦੇ ਉਸ ਮਨੁੱਖ ਨੇ ਉਹ ਵੀ ਇੱਟ ਰਸਤੇ ਵਿੱਚ ਹੀ ਸੁੱਟ ਦਿੱਤੀ ਤੇ ਹੁਣ ਸੁਖਾਲਾ ਹੋ ਗਿਆ। ਉਹਦੇ ਮਨ ਵਿੱਚ ਗੱਲਾਂ ਤਾਂ ਬਹੁਤ ਚੱਲ ਰਹੀਆਂ ਸਨ, ਪਰ ਉਹਨੇ ਕੋਈ ਸਵਾਲ ਬਾਬਾ ਜੀ ਨੂੰ ਨਾ ਕੀਤਾ। ਇੱਦਾਂ ਹੀ ਕਰਦਿਆਂ ਕਰਦਿਆਂ ਪਹਾੜੀ ਤੇ ਪਹੁੰਚ ਗਏ। ਪਹਾੜੀ ਤੇ ਪਹੁੰਚ ਕੇ ਉਹਨੂੰ ਆਪਣੇ ਸੁੱਖ ਦਾ ਸਾਹ ਲਿਆ ਤੇ ਕਹਿੰਦੇ, ਬਾਬਾ ਜੀ ਹੁਣ ਮੈਨੂੰ ਤੁਸੀਂ ਛੇਤੀ ਸੁਖੀ ਹੋਣ ਦਾ ਉਹ ਮੰਤਰ ਦੇ ਦਿਓ। ਸੰਤ ਜੀ ਕਹਿੰਦੇ ਕਿ ਭਲਿਆ ਪੁਰਖਾ, ਮੰਤਰ ਤਾਂ ਅਸੀਂ ਤੈਨੂੰ ਰਾਹ ਵਿੱਚ ਹੀ ਦੇ ਦਿੱਤਾ ਸੀ। ਉਹ ਮਨੁੱਖ ਥੋੜ੍ਹਾ ਜਿਹਾ ਕਲਪ ਕੇ ਬੋਲਿਆ, ਬਾਬਾ ਜੀ ਰਸਤੇ ਵਿੱਚ ਤੁਸੀਂ ਕਿਹੜਾ ਮੈਨੂੰ ਮੰਤਰ ਦਿੱਤਾ, ਮੈਨੂੰ ਤਾਂ ਕੋਈ ਮੰਤਰ ਸੁਣਿਆ ਨਹੀਂ। ਕਹਿੰਦੇ ਬਾਬਾ ਜੀ ਨੇ ਕਿਹਾ ਕਿ ਭਲਿਆ ਪੁਰਖਾ, ਸੁਖੀ ਹੋਣ ਵਾਲਾ ਮੰਤਰ ਅਸੀਂ ਤੈਨੂੰ ਰਾਹ ਵਿੱਚ ਦੇ ਦਿੱਤਾ ਸੀ। ਕਹਿੰਦੇ ਹੁਣ ਉਹਨੂੰ ਤੂੰ ਪੂਰੀ ਤਰ੍ਹਾਂ ਹੀ ਉਹ ਮਨੁੱਖ ਕਹਿੰਦੇ ਕਿ ਹੁਣ ਉਹ ਮਨੁੱਖ ਪੂਰੀ ਤਰ੍ਹਾਂ ਖਿਝ ਚੁੱਕਿਆ ਸੀ ਤੇ ਕਹਿਣ ਲੱਗਾ, ਬਾਬਾ ਜੀ ਮੈਨੂੰ ਤੁਹਾਡਾ ਕੋਈ ਮੰਤਰ ਨਹੀਂ ਸੁਣਿਆ, ਬਲਕਿ ਤੁਸੀਂ ਮੇਰੇ ਸਿਰ ਤੇ ਤਿੰਨ ਇੱਟਾਂ ਦਾ ਭਾਰ ਚੁਕਾ ਕੇ ਲਿਆਏ ਹੋ, ਕਿਉਂਕਿ ਤੁਹਾਡੇ ਕਿਸੇ ਕੰਮ ਦੀਆਂ ਨਹੀਂ ਸੀ, ਫਿਰ ਬਿਨਾਂ ਵਜ੍ਹਾ ਤੁਸੀਂ ਮੈਨੂੰ ਭਾਰ ਚੁਕਾ ਕੇ ਲਿਆਏ ਹੋ। ਕਹਿੰਦੇ ਇਹ ਗੱਲ ਸੁਣ ਕੇ ਬਾਬਾ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਭਲਿਆ ਪੁਰਖਾ, ਉਹ ਤਿੰਨ ਇੱਟਾਂ ਹੀ ਤੇਰੇ ਸੁਖੀ ਹੋਣ ਦਾ ਮੰਤਰ ਸਨ। ਕਹਿੰਦੇ ਉਹ ਮਨੁੱਖ ਹੋਰ ਵੀ ਖਿਝ ਗਿਆ ਤੇ ਕਹਿਣ ਲੱਗਾ, ਬਾਬਾ ਜੀ ਇਹ ਤੁਸੀਂ ਕਿੱਦਾਂ ਦੀਆਂ ਭਾਰੀਆਂ ਭਾਰੀਆਂ ਗੱਲਾਂ ਕਰ ਰਹੇ ਹੋ, ਕੀ ਪਹੇਲੀਆਂ ਬੁਝਾ ਰਹੇ ਹੋ? ਮੈਨੂੰ ਸਾਫ਼ ਤੇ ਸਪਸ਼ਟ ਸਮਝਾਓ, ਮੇਰੇ ਸੁਖੀ ਹੋਣ ਦਾ ਇੱਟਾਂ ਦੇ ਨਾਲ ਕੀ ਸੰਬੰਧ? ਬਾਬਾ ਜੀ ਨੇ ਕਿਹਾ, ਵੇਖ, ਜਿਵੇਂ ਉਹ ਤਿੰਨ ਇੱਟਾਂ ਦਾ ਭਾਰ ਚੁੱਕ ਕੇ ਪਹਾੜੀ ਤੇ ਚੜ੍ਹਿਆ ਤਾਂ ਤੇਰੇ ਲਈ ਪਹਾੜੀ ਚੜ੍ਹਨੀ ਕਿੰਨੀ ਔਖੀ ਹੋ ਰਹੀ ਸੀ। ਬਸ ਉਸੇ ਹੀ ਤਰ੍ਹਾਂ ਇਹ ਜ਼ਿੰਦਗੀ ਰੂਪੀ ਪਹਾੜੀ ਦੇ ਵਿੱਚ ਮਨੁੱਖ ਕਈ ਤਰ੍ਹਾਂ ਦੇ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਵਿਅਰਥ ਦੇ ਵਿੱਚ ਹੀ ਚੁੱਕੀ ਫਿਰਦਾ ਹੈ। ਜੇਕਰ ਆਪਣੇ ਸਿਰ ਤੋਂ ਹੀ ਇਹ ਵਿਅਰਥ ਦੀਆਂ ਬੋਝ ਚਿੰਤਾਵਾਂ ਹਟਾ ਦਈਏ ਤਾਂ ਸੁਖੀ ਹੋ ਜਾਵਾਂਗੇ। ਕਈ ਮਨੁੱਖ ਆਪਣੇ ਦੁੱਖ ਦਾ ਕਾਰਨ ਜਿਹੜਾ ਹੈ ਖੁਦ ਆਪ ਹੀ ਹੁੰਦੇ ਹਨ। ਉਹ ਮਨੁੱਖ ਨੇ ਥੋੜ੍ਹੇ ਜਿਹੇ ਸਹਿਜ ਵਿੱਚ ਆ ਕੇ ਕਿਹਾ, ਬਾਬਾ ਜੀ, ਮੈਨੂੰ ਸਾਫ਼ ਤੇ ਸਪਸ਼ਟ ਸਮਝਾਓ, ਮੈਂ ਅਜੇ ਵੀ ਤੁਹਾਡੀ ਗੱਲ ਨੂੰ ਨਹੀਂ ਸਮਝਿਆ। ਬਾਬਾ ਜੀ ਨੇ ਕਿਹਾ ਕਿ ਪੁੱਤਰ ਵੇਖ, ਪਹਿਲੀ ਇੱਟ ਹੈ ਚਿੰਤਾ ਰੂਪੀ ਇੱਟ। ਕਈ ਲੋਕ ਵਿਅਰਥ ਦੀਆਂ ਚਿੰਤਾ ਕਰਦੇ ਹਨ, ਉਹਨਾਂ ਨੂੰ ਆਪਣੇ ਆਉਣ ਵਾਲੇ ਕੱਲ੍ਹ ਦੀ ਬੜੀ ਚਿੰਤਾ ਹੁੰਦੀ ਹੈ, ਆਪਣੇ ਬੱਚਿਆਂ ਦੀਆਂ ਚਿੰਤਾਵਾਂ ਕਰਦੇ ਹਨ, ਕੱਲ੍ਹ ਨੂੰ ਮੇਰੇ ਬੱਚਿਆਂ ਦਾ ਕੀ ਬਣੂ। ਇਸ ਕਰਕੇ ਉਹ ਆਪਣੇ ਆਪ ਦੇ ਅੱਜ ਨੂੰ ਬਰਬਾਦ ਕਰ ਬੈਠਦੇ ਹਨ। ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਸੁਖੀ ਨਹੀਂ ਹੋ ਪਾਉਂਦੇ, ਕਿਉਂਕਿ ਉਹ ਬਹੁਤੇ ਲੋਕ ਹਨ ਤੇ ਬਹੁਤਾ ਜੋੜਨਾ ਚਾਹੁੰਦੇ ਹਨ। ਉਹਨਾਂ ਨੇ ਜੋ ਕਮਾਇਆ ਹੁੰਦਾ ਹੈ ਉਹਦਾ ਸੁੱਖ ਵੀ ਆਪਣੇ ਵਰਤਮਾਨ ਵਿੱਚ ਨਹੀਂ ਲੈ ਪਾਉਂਦੇ, ਸਿਰਫ ਭਵਿੱਖ ਦੀਆਂ ਚਿੰਤਾਵਾਂ ਕਰਕੇ ਹੋਰ ਬੇਵਜ੍ਹਾ ਦੀਆਂ ਚਿੰਤਾਵਾਂ ਵਿੱਚ ਹਰ ਵੇਲੇ ਸੋਚਦੇ ਰਹਿੰਦੇ ਹਨ। ਹਰ ਵੇਲੇ ਕੁਝ ਨਾ ਕੁਝ ਨੈਗੇਟਿਵ ਸੋਚਦੇ ਹਨ, ਮੇਰੇ ਨਾਲ ਆਹ ਮਾੜਾ ਨਾ ਹੋ ਜਾਵੇ, ਉਹ ਮਾੜਾ ਨਾ ਹੋ ਜਾਵੇ, ਘਾਟੇ ਦੀਆਂ ਕਲਪਨਾਵਾਂ ਕਰਦੇ ਹਨ। ਜੇ ਮੇਰੇ ਨਾਲ ਮਾੜਾ ਹੋ ਗਿਆ, ਘਾਟਾ ਪੈ ਗਿਆ, ਮੇਰਾ ਕੀ ਬਣੂ, ਮੇਰੇ ਬੱਚਿਆਂ ਦਾ ਕੀ ਬਣੂ। ਤਾਂ ਕਿ ਵਿਅਰਥ ਦੀਆਂ ਚਿੰਤਾ ਰੂਪੀ ਇੱਟ ਜੇਕਰ ਇਨਸਾਨ ਆਪਣੇ ਸਿਰ ਤੋਂ ਲਾਹ ਕੇ ਸੁੱਟ ਦੇਵੇ ਤਾਂ ਉਹ ਸੁਖੀ ਹੋ ਜਾਵੇਗਾ। ਜਿਹੜੇ ਲੋਕ ਆਪਣੇ ਬੱਚਿਆਂ ਦੇ ਭਵਿੱਖ ਦੀ ਚਿੰਤਾ ਕਰਦੇ ਹਨ, ਉਹਨਾਂ ਲਈ ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਹਨ, ਆਖਦੇ ਹਨ, ਆਪਣੇ ਬੱਚਿਆਂ ਦੀਆਂ ਚਿੰਤਾਵਾਂ ਜਿਹੜੇ ਕਰਦੇ ਹਨ ਉਹ ਬਹੁਤ ਸਾਰਾ ਧਨ ਦੌਲਤ ਜੋੜ ਕੇ ਰੱਖ ਦਿੰਦੇ ਹੁੰਦੇ ਹਨ। ਉਹਨਾਂ ਨੂੰ ਕਹਿੰਦੇ ਹਨ, ਭਾਈ ਜੇ ਤੁਹਾਡਾ ਬੱਚਾ ਲਾਇਕ ਨਿਕਲਿਆ ਤਾਂ ਉਹਨੇ ਆਪਣੇ ਲਈ ਬਹੁਤ ਕੁਝ ਆਪ ਹੀ ਬਣਾ ਲੈਣਾ ਹੈ, ਜੇ ਬੱਚਾ ਨਲਾਇਕ ਨਿਕਲਿਆ ਤਾਂ ਜਿੰਨਾ ਮਰਜ਼ੀ ਜੋੜ ਲਿਓ, ਉਹ ਸਾਰਾ ਕੁਝ ਰੋੜ ਦੇਵੇਗਾ, ਗਵਾ ਦੇਵੇਗਾ। ਇਸ ਕਰਕੇ ਬੱਚੇ ਦੀ ਚਿੰਤਾ ਜੇ ਕਰਨੀ ਹੈ, ਬੱਚੇ ਬਾਰੇ ਸੋਚਣਾ ਹੈ, ਉਹਨੂੰ ਚੰਗੀ ਸਿੱਖਿਆ, ਚੰਗੇ ਸੰਸਕਾਰ ਦਿਓ, ਉਹਨੂੰ ਬਚਪਨ ਤੋਂ ਗੁਰੂ ਨਾਲ, ਗੁਰਬਾਣੀ ਨਾਲ ਜੋੜ ਦਿਓ। ਤੁਹਾਡਾ ਬੱਚਾ ਕਦੇ ਗਲਤ ਰਾਹ ਤੇ ਨਹੀਂ ਜਾਵੇਗਾ, ਕਦੇ ਵੀ ਭਟਕੇਗਾ ਨਹੀਂ। ਸੋ ਇਸ ਕਰਕੇ ਇਹ ਵਿਅਰਥ ਦੀਆਂ ਚਿੰਤਾਵਾਂ ਨੂੰ ਛੱਡ ਕੇ, ਖਾਸ ਕਰਕੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਿ ਮੇਰੇ ਨਾਲ ਕੀ ਹੋਵੇਗਾ, ਮੇਰਾ ਕੀ ਬਣੇਗਾ, ਇਹ ਸੋਚ ਛੱਡ ਦਿਓ। ਵਰਤਮਾਨ ਵਿੱਚ ਰਹਿਣਾ ਸਿੱਖੋ, ਆਪੇ ਹੀ ਸੁਖੀ ਹੋ ਜਾਓਗੇ। ਉਸ ਤੋਂ ਬਾਅਦ ਬਾਬਾ ਜੀ ਨੇ ਸਮਝਾਇਆ ਦੂਜੀ ਇੱਟ ਲੋਕ ਦਿਖਾਵੇ ਦੀ। ਕੁਝ ਲੋਕ ਸਿਰਫ ਲੋਕ ਵਿਖਾਵੇ ਲਈ ਲੋਕਾਂ ਦੇ ਡਰ ਕਰਕੇ ਆਪਣੀਆਂ ਚਿੰਤਾਵਾਂ ਨੂੰ ਵਧਾ ਲੈਂਦੇ ਹਨ, ਜਿਵੇਂ ਆਪਣੀ ਆਮਦਨੀ ਤੋਂ ਵੱਧ ਖਰਚ ਕਰ ਲੈਂਦੇ ਹਨ, ਕੋਈ ਮੈਨੂੰ ਮਾੜਾ ਨਾ ਕਹਿ ਦੇਵੇ। ਪਹਿਲਾਂ ਤਾਂ ਚਲੋ ਸਿਰਫ ਖੁਸ਼ੀ ਦੇ ਮੌਕੇ ਤੇ ਹੀ ਦਿਖਾਵਾ ਕੀਤਾ ਜਾਂਦਾ ਸੀ, ਪਰ ਅੱਜ ਕੱਲ੍ਹ ਤਾਂ ਹਰ ਚੀਜ਼ ਵਿਖਾਵਾ ਹੋ ਗਿਆ ਹੈ। ਆਪਣੀ ਆਮਦਨੀ ਨਾਲੋਂ ਵੱਧ ਕੇ ਖਰਚਾ ਕਰਨਾ ਇਹ ਵੀ ਘਾਟੇ ਦਾ ਸੌਦਾ ਹੈ। ਜਿਸ ਦਿਨ ਤੋਂ ਅਸੀਂ ਇਹ ਲੋਕ ਵਿਖਾਵਾ ਕਰਨਾ ਛੱਡ ਦਿੱਤਾ, ਸਾਦਗੀ ਦਾ ਜੀਵਨ ਅਪਣਾ ਲਿਆ, ਉਸ ਦਿਨ ਤੋਂ ਹੀ ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਮਨ ਦੇ ਕਈ ਬੋਝ ਲਹਿ ਜਾਣੇ ਹਨ, ਕਿਉਂਕਿ ਇਹ ਲੋਕ ਵਿਖਾਵੇ ਕਰਕੇ ਕਈ ਲੋਕ ਕਿੰਨੇ ਕਿੰਨੇ ਕੁ ਜਿਹੜੇ ਹਨ ਕਰਜ਼ਾਈ ਹੋ ਚੁੱਕੇ ਹਨ। ਉਸ ਦਿਨ ਤੋਂ ਬਾਅਦ ਬਾਬਾ ਜੀ ਨੇ ਤੀਜੀ ਇੱਟ ਦੱਸੀ ਹੈ, ਹਉਮੈ ਤੇ ਹੰਕਾਰ ਦੀ ਇੱਟ, ਈਰਖਾ ਦੀ ਇੱਟ। ਇਹ ਵੀ ਸਾਨੂੰ ਅੱਗੇ ਨਹੀਂ ਵਧਣ ਦਿੰਦੀ, ਇਹ ਵੀ ਸਾਨੂੰ ਜੀਵਨ ਵਿੱਚ ਖੁਸ਼ੀ ਨਹੀਂ ਹੋਣ ਦਿੰਦੀ। ਜਿੱਥੇ ਹਉਮੈ, ਹੰਕਾਰ ਤੇ ਈਰਖਾ ਹੈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਦੇ ਹੋ ਹੀ ਨਹੀਂ ਸਕਦੀ। ਉਸ ਮਨ ਨੂੰ ਕਦੇ ਸ਼ਾਂਤੀ ਤੇ ਸਕੂਨ ਨਹੀਂ ਮਿਲ ਸਕਦਾ। ਜੇ ਮਨ ਨੂੰ ਸ਼ਾਂਤੀ ਤੇ ਸਕੂਨ ਚਾਹੀਦਾ ਹੈ ਨਾ, ਤਾਂ ਫਿਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਜਿਵੇਂ ਜਿਵੇਂ ਪਰਮਾਤਮਾ ਦਾ ਨਾਮ ਜਪਦੇ ਹਾਂ, ਸਾਡੇ ਮਨ ਨੂੰ ਸਬਰ ਸੰਤੋਖ ਆਉਣਾ ਸ਼ੁਰੂ ਹੋ ਜਾਵੇਗਾ, ਅਸੀਂ ਸੁਖੀ ਹੋਣੇ ਸ਼ੁਰੂ ਹੋ ਜਾਵਾਂਗੇ। ਤੇ ਅੰਦਰ ਜੇਕਰ ਸਬਰ ਸੰਤੋਖ ਹੀ ਨਾ ਆਇਆ, ਭਾਵੇਂ ਸਾਨੂੰ ਫਿਰ ਸੋਨੇ ਦਾ ਪਹਾੜ ਹੀ ਨਾ ਕਿਉਂ ਮਿਲ ਜਾਵੇ, ਉਹ ਵੀ ਛੋਟਾ ਲੱਗੇਗਾ। ਜਿੱਥੇ ਸਬਰ ਸੰਤੋਖ ਹੈ, ਉੱਥੇ ਬੰਦਾ ਥੋੜ੍ਹੇ ਵਿੱਚ ਵੀ ਖੁਸ਼ ਰਹਿ ਲੈਂਦਾ ਹੈ। ਜਿੱਥੇ ਪਰਮਾਤਮਾ ਦਾ ਨਾਮ, ਜਿੱਥੇ ਸ਼ੁਕਰਾਨਾ, ਉੱਥੇ ਸੁੱਖ ਭੱਜੇ ਆਉਣੇ ਸ਼ੁਰੂ ਹੋ ਜਾਂਦੇ ਹਨ। ਇਸ ਲਈ ਮੰਤਰ ਇਹੋ ਹੈ ਜੀ ਕਿ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਨੇ ਜੋ ਦਿੱਤਾ ਹੈ ਸ਼ੁਕਰਗੁਜ਼ਾਰ ਹੋ ਜਾਓ। ਮਨ ਦੇ ਵਿੱਚ ਹਉਮੈ, ਹੰਕਾਰ, ਈਰਖਾ ਨੂੰ ਕੱਢ ਕੇ ਲੋਕ ਵਿਖਾਵੇ ਨੂੰ ਕੱਢ ਦਿਓ। ਤਾਂ ਸਾਧ ਸੰਗਤ ਜੀ, ਇਹ ਹੈ ਜੀ ਤੁਹਾਡੇ ਸੁਖੀ ਹੋਣ ਦਾ ਮੰਤਰ। ਜੇਕਰ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ, ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।